ਪੰਜਾਬੀ ਸਾਹਿਤਕ ਦ੍ਰਿਸ਼ਟੀਕੋਣ ਚੈਨਲ ਦੇਖ ਰਹੇ ਵਿਦਿਆਰਥੀਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ। ਦੋਸਤੋ, ਅੱਜ ਮੈਂ ਤੁਹਾਨੂੰ ਪੰਜਾਬੀ ਮਾਸਟਰ ਕੇਡਰ ਦੀ ਜਿਹੜੀ ਕਲਾਸ ਲੈ ਕੇ ਆਈ ਹਾਂ ਤੁਹਾਡੇ ਲਈ। ਜੇਕਰ ਤੁਸੀਂ ਇਸ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਤੇ ਲਾਈਕ ਵੀ ਕਰਨਾ। ਸੋ ਅਬ ਸਟਾਰਟ ਕਰਦੇ ਹਾਂ ਅੱਜ ਦੀ ਸਾਡੀ ਕਲਾਸ ਪੰਜਾਬੀ ਮਾਸਟਰ ਕੇਡਰ ਦੀ। ਸ਼ਿੰਗਾਰ ਰਸ ਦਾ ਸਥਾਈ ਭਾਵ। ਜਿਹੜੇ ਜੋ ਰਸ ਨੇ ਉਹ 9 ਤਰ੍ਹਾਂ ਦੇ ਨੇ, ਠੀਕ। ਤਾਂ ਇੱਥੇ ਸਾਡੇ ਕੋਲ ਪੁੱਛਿਆ ਗਿਆ ਸ਼ਿੰਗਾਰ ਰਸ ਦਾ ਸਥਾਈ ਭਾਵ ਕੀ ਹੈ? ਪ੍ਰੀਤ ਜਾਂ ਪਿਆਰ, ਠੀਕ। ਅੱਗੇ 33ਵਾਂ ਦੇਖੋ, ਪੰਜਾਬੀ ਬੁਲਬੁਲ ਦਾ ਲੋਕ ਸਨਮਾਨ, ਮਤਲਬ ਕਿ ਪੰਜਾਬੀ ਬੁਲਬੁਲ ਦੇ ਨਾਂ ਨਾਲ ਕਿਹੜੇ ਕਵੀ ਨੂੰ ਜਾਣਿਆ ਜਾਂਦਾ ਹੈ? ਫਿਰੋਜ਼ਦੀਨ ਸਰਫ ਨੂੰ, ਠੀਕ। ਕਿਸ ਨੂੰ? ਫਿਰੋਜ਼ਦੀਨ ਸਰਫ ਨੂੰ ਪੰਜਾਬੀ ਬੁਲਬੁਲ ਦਾ ਸਨਮਾਨ ਜਿਹੜਾ ਦਿੱਤਾ ਗਿਆ। ਉਸ ਤੋਂ ਅੱਗੇ 34ਵਾਂ ਦੇਖੋ, ਮਾਂ ਜੰਮੀ ਨੀ ਪੁੱਤ ਬਨੇਰੇ ਤੇ, ਇਹ ਕੀ ਆ? ਇੱਕ ਬੁਝਾਰਤ ਆ। ਵਚਿੱਤਰ ਨਾਟਕ ਕੀ ਹੈ? ਇੱਕ ਸਵੈ ਜੀਵਨੀ ਹੈ। ਜੰਝ ਬੰਨ੍ਹਣ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਜੰਝ ਦੇ ਰੋਟੀ ਖਾਣ ਵੇਲੇ, ਠੀਕ। ਜੰਝ ਬੰਨ੍ਹਣ ਦੀ ਜੋ ਰਸਮ ਹੈ ਉਹ ਜੰਝ ਦੇ ਰੋਟੀ ਖਾਣ ਵੇਲੇ ਕੀਤੀ ਜਾਂਦੀ ਹੈ। ਕਿਸ ਨਾਟਕਕਾਰ ਦੇ ਨਾਟਕ ਸਟੇਜ 'ਤੇ ਘੱਟ ਖੇਡੇ ਗਏ ਨੇ? ਸੰਤ ਸਿੰਘ ਸੇਖੋਂ ਦੇ। ਕਿਸ ਨਾਟਕਕਾਰ ਦੇ ਜੋ ਨਾਟਕ ਨੇ ਸਟੇਜ 'ਤੇ ਘੱਟ ਖੇਡੇ ਗਏ ਨੇ? ਸੰਤ ਸਿੰਘ ਸੇਖੋਂ ਦੇ। ਇਕਾਂਗੀ 'ਚ ਕਿੰਨੇ ਅੰਗ ਨੇ? ਕਿੰਨੇ ਹੁੰਦੇ ਨੇ? ਇੱਕ ਹੁੰਦਾ ਅੰਗ, ਠੀਕ, ਇੱਕ ਪਲੱਸ ਅੰਗ, ਠੀਕ। 39ਵਾਂ ਦੇਖੋ, ਜਿਊਣਾ ਮੋੜ ਤੇ ਦੁੱਲਾ ਭੱਟੀ ਕੀ ਹਨ? ਇਹ ਕੀ ਨੇ? ਲੋਕ ਕਥਾਵਾਂ ਨੇ। ਜਿਊਣਾ ਮੋੜ ਤੇ ਦੁੱਲਾ ਭੱਟੀ ਕੀ ਹਨ? ਲੋਕ ਕਥਾਵਾਂ। ਗੁਰ ਪ੍ਰਸਾਦ ਜੋ ਸ਼ਬਦ ਹੈ ਇਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਵਾਰ ਆਇਆ ਹੋਇਆ? 33 ਵਾਰ ਆਇਆ ਹੋਇਆ।